ਦੋਸਤੋ, ਇੱਕ ਖਬਰ ਆ ਰਹੀ ਆ ਜਿਹੜੀ ਕਿ ਇੱਕ ਚੈਲੰਜ ਨੂੰ ਲੈ ਕੇ ਬਹੁਤ ਹੀ ਭਿਆਨਕ ਖਬਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਲੁਧਿਆਣਾ ਦੇ ਇੱਕ ਇਲਾਕੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਚੈਲੰਜ ਹੋਇਆ ਸੀ ਕਾਰ ਰੇਸ ਨੂੰ ਲੈ ਕੇ। ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਇਹ ਕਾਰ ਰੇਸ ਦਾ ਚੈਲੰਜ ਸ਼ੁਰੂ ਹੋਇਆ ਤਾਂ ਕੁੜੀਆਂ ਦੀ ਜਿਹੜੀ ਗੱਡੀ ਸੀ ਉਹ ਮੂਹਰੇ ਜਾ ਰਹੀ ਸੀ ਅਤੇ ਪਿੱਛੇ ਮੁੰਡਿਆਂ ਦੀ ਗੱਡੀ ਜਾ ਰਹੀ ਸੀ। ਮੁੰਡੇ ਆਪਣੀ ਗੱਡੀ ਨੂੰ ਉਹ ਕੁੜੀਆਂ ਦੀ ਗੱਡੀ ਤੋਂ ਅੱਗੇ ਲਿਜਾ ਰਹੇ ਸੀ। ਉਸ ਨੇ ਜਿਹੜੀ ਆਪਣੀ ਗੱਡੀ ਦੀ ਰਫ਼ਤਾਰ ਆ ਉਹ 80 ਤੇ ਕਰ ਲਈ, ਤਾਂ 80 ਤੇ ਕਰਨ ਦੇ ਦੌਰਾਨ ਹੀ ਦਰਦਨਾਕ ਜਿਹੜਾ ਭਾਣਾ ਵਾਪਰਿਆ। ਤੁਹਾਨੂੰ ਇਸ ਸਾਰੀ ਖਬਰ ਬਾਰੇ ਅੱਗੇ ਜਾਣਕਾਰੀ ਦਿੰਨੇ ਆ ਕਿ ਜਦੋਂ ਉਸ ਗੱਡੀ ਦੀ 80 ਤੇ ਰਫ਼ਤਾਰ ਹੋ ਗਈ ਤਾਂ ਉਹ ਜਿਹੜੀ ਗੱਡੀ ਆ ਮੁੰਡੇ ਤੋਂ ਬੇਕਾਬੂ ਕਰਨਾ ਬਹੁਤ ਹੀ ਮੁਸ਼ਕਲ ਹੋ ਗਿਆ ਸੀ। ਤੇ ਇੱਕ ਬੱਚਾ ਟਿਊਸ਼ਨ ਤੋਂ ਪੜ੍ਹ ਕੇ ਆ ਰਿਹਾ ਸੀ, ਉਹ ਪਹਿਲਾਂ ਗੱਡੀ ਉਸ ਬੱਚੇ ਦੇ ਵਿੱਚ ਵੱਜੀ। ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਉਹ ਗੱਡੀ ਉਸ ਵਿੱਚ ਵੱਜੀ ਤਾਂ ਜਿਹੜਾ ਬੱਚਾ ਸੀ ਉਹ ਦੂਰ ਜਾ ਕੇ ਡਿੱਗ ਗਿਆ, ਫਿਰ ਚੱਕ ਕੇ ਉਹਨੂੰ ਤੁਰੰਤ ਹੀ ਹਸਪਤਾਲ ਵਿੱਚ ਪਹੁੰਚਾਇਆ ਗਿਆ ਤੇ ਹੁਣ ਉਸ ਬੱਚੇ ਦੀ ਜਿਹੜੀ ਹਾਲਤ ਆ ਉਹ ਗੰਭੀਰ ਦੱਸੀ ਜਾ ਰਹੀ ਆ। ਉਸ ਤੋਂ ਬਾਅਦ ਉਹ ਜਿਹੜੀ ਗੱਡੀ ਆ, ਇੱਕ ਸਾਈਡ ਤੇ ਗੱਡੀ ਖੜੀ ਸੀ, ਉਹ ਫਿਰ ਗੱਡੀ ਉਸ ਗੱਡੀ ਵਿੱਚ ਵੱਜੀ ਤੇ ਦੋਨਾਂ ਗੱਡੀਆਂ ਦਾ ਬਹੁਤ ਹੀ ਭਿਆਨਕ ਨੁਕਸਾਨ ਹੋ ਗਿਆ। ਗੱਡੀ ਚਲਾਉਣ ਵਾਲਾ ਜਿਹੜਾ ਡਰਾਈਵਰ ਸੀ ਜਾਂ ਜਿਹੜੇ ਉਹ ਮੁੰਡੇ ਸੀ, ਉਹ ਜਦੋਂ ਗੱਡੀ ਦੂਸਰੀ ਗੱਡੀ ਵਿੱਚ ਵੱਜੀ ਤਾਂ ਉਹ ਗੱਡੀ ਨੂੰ ਛੱਡ ਕੇ ਭੱਜ ਗਏ। ਜਦੋਂ ਕੁਝ ਲੋਕਾਂ ਨੇ ਇਹ ਦਰਦਨਾਕ ਭਾਣਾ ਵਾਪਰਿਆ ਦੇਖਿਆ ਆਪਦੇ ਅੱਖੀਂ, ਤਾਂ ਉਹਨਾਂ ਦੇ ਕੁਝ ਇਹੋ ਜਿਹੇ ਬਿਆਨ ਆਏ ਆ ਕਿ ਜਿਹੜੇ ਉਹ ਗੱਡੀ ਦੀ ਜਿਹੜੀ ਰਫ਼ਤਾਰ ਸੀ ਉਹ 80 ਤੇ ਸੀ, ਉਸ ਮੁੰਡੇ ਤੋਂ ਜਿਹੜੀ ਗੱਡੀ ਆ ਬੇਕਾਬੂ ਹੋ ਗਈ, ਉਹ ਤੋਂ ਕੰਟਰੋਲ ਨਹੀਂ ਹੋਇਆ ਗਿਆ ਤੇ ਜਿਹੜੀ ਪਹਿਲਾਂ ਉਹ ਬੱਚੇ ਵਿੱਚ ਵੱਜੀ, ਬੱਚੇ ਤੋਂ ਬਾਅਦ ਦੂਸਰੀ ਕਾਰ ਦੇ ਵਿੱਚ ਵੱਜੀ। ਤਾਂ ਉਹ ਇਹ ਕਹਿ ਰਹੇ ਆ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੋ ਰਹੇ ਆ। ਕੱਲੀ ਇਹ ਜਿਹੜੀ ਗੱਲ ਆ ਕੱਲੇ ਵੀ ਗੱਡੀ ਐਕਸੀਡੈਂਟ ਨੂੰ ਨਹੀਂ ਲੈ ਕੇ ਹੈਗੀ। ਉਹਨਾਂ ਦਾ ਕਹਿਣਾ ਇਹ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਮਾਂ ਪਿਓ ਆ ਉਹ ਆਪਣੇ ਬੱਚਿਆਂ ਨੂੰ ਸਮਝਾਉਂਦੇ ਨਹੀਂ ਵੀ ਤੁਹਾਡੀ ਹਾਲੇ ਉਮਰ ਨਹੀਂ ਹੈ ਗੱਡੀ ਚਲਾਉਣ ਦੀ, ਤੁਹਾਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ। ਪਰ ਮਾਪੇ ਕਹਿੰਦੇ ਆ ਕਿ ਜੇਕਰ ਅਸੀਂ ਬੱਚਿਆਂ ਨੂੰ ਗੱਡੀ ਚਲਾਉਣ ਨਹੀਂ ਦਿੰਦੇ, ਅਸੀਂ ਕਮਾਉਂਦੇ ਹਾਂ, ਉਹ ਆਪਣੇ ਬੱਚਿਆਂ ਲਈ ਕਮਾਉਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹਨਾਂ ਦੀ ਥੋੜ੍ਹੀ ਜਿਹੀ ਗਲਤੀ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜਦੋਂ ਵੀ ਰੋਡ 'ਤੇ ਆਉਂਦੇ ਹਾਂ, ਬਜ਼ੁਰਗ, ਬੱਚੇ, ਜਦੋਂ ਵੀ ਅਸੀਂ ਰੋਡ 'ਤੇ ਆਉਂਦੇ ਹਾਂ ਸਾਨੂੰ ਡਰ ਲੱਗਿਆ ਰਹਿੰਦਾ ਹੈ ਕਿ ਸਾਡੇ ਵਿੱਚ ਕੋਈ ਵੀ ਚੀਜ਼ ਆ ਕੇ ਨਾ ਟਕਰਾਏ। ਉਹ ਤਾਂ ਅੱਖਾਂ ਮੀਚ ਕੇ ਡਰਾਈਵ ਕਰਦੇ ਆ, ਉਹ ਦੇਖਦੇ ਨਹੀਂ ਕੀ ਆ ਰਿਹਾ ਕੀ ਜਾ ਰਿਹਾ। ਨਾ ਕੋਈ ਬਜ਼ੁਰਗ ਦੇਖਦੇ ਆ, ਨਾ ਕੋਈ ਨੌਜਵਾਨ ਦੇਖਦੇ ਆ, ਬਸ ਸਿੱਧਾ ਹੀ ਉਹ ਗੱਡੀ 'ਤੇ ਹੀ ਇੰਨਾ ਤੇਜ਼ ਰਫ਼ਤਾਰ ਨਾਲ ਜਾਂਦੇ ਆ, ਸਾਨੂੰ ਖੁਦ ਨੂੰ ਡਰ ਲੱਗਣ ਲੱਗ ਜਾਂਦਾ। ਘਰੋਂ ਬਾਹਰ ਨਿਕਲਣਾ ਸਾਨੂੰ ਬਹੁਤ ਔਖਾ ਹੋ ਜਾਂਦਾ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ, ਜਿਹੜੀ ਇਹ ਖਬਰ ਆ ਲੁਧਿਆਣਾ ਤੋਂ ਆ ਰਹੀ ਆ। ਲੁਧਿਆਣਾ ਦੇ ਇੱਕ ਇਲਾਕੇ ਵਿੱਚ ਮੁੰਡਿਆਂ ਤੇ ਕੁੜੀਆਂ ਦੇ ਵਿੱਚ ਚੈਲੰਜ ਹੋਇਆ ਸੀ ਕਾਰ ਡਰਾਈਵ ਕਰਨ ਦੇ ਲਈ, ਤਾਂ ਤੁਰੰਤ ਹੀ ਜਦੋਂ ਕੁੜੀਆਂ ਦੀ ਗੱਡੀ ਅੱਗੇ ਲੰਘੀ ਮੁੰਡਿਆਂ ਦੀ ਗੱਡੀ ਨਾਲੋਂ, ਤਾਂ ਮੁੰਡੇ ਨੇ ਆਪਦੀ ਗੱਡੀ ਦੀ ਜਿਹੜੀ ਰਫ਼ਤਾਰ ਆ ਉਹ ਤੇਜ਼ ਕਰ ਲਈ। 80 ਦੀ ਰਫ਼ਤਾਰ ਤੇ ਜਿਹੜੀ ਗੱਡੀ ਆ ਰਹੀ ਸੀ, ਤਾਂ ਪਹਿਲਾਂ ਉਹ ਗੱਡੀ ਕਿਸੇ ਬੱਚੇ ਵਿੱਚ ਵੱਜੀ, ਬੱਚੇ ਤੋਂ ਬਾਅਦ ਫਿਰ ਉਹ ਕਿਸੇ ਦੂਜੀ ਗੱਡੀ ਦੇ ਵਿੱਚ ਵੱਜੀ। ਜਦੋਂ ਉਹ ਗੱਡੀ ਇੱਕ ਬੱਚੇ ਵਿੱਚ ਵੱਜੀ ਤਾਂ ਉਹ ਜਿਹੜਾ ਬੱਚਾ ਸੀ ਦੂਰ ਜਾ ਕੇ ਡਿੱਗ ਗਿਆ ਤੇ ਤੁਰੰਤ ਹੀ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ। ਉਹ ਜਿਹੜਾ ਬੱਚਾ ਉਹ ਗਰੀਬ ਪਰਿਵਾਰ ਤੋਂ ਦੱਸਿਆ ਜਾ ਰਿਹਾ ਏ। ਤਾਂ ਹੁਣ ਉਸ ਜਦੋਂ ਬੱਚੇ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਤਾਂ ਉਸ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਆ। ਪਹਿਲਾਂ ਉਹ ਗੱਡੀ ਉਸ ਬੱਚੇ ਵਿੱਚ ਵੱਜੀ, ਫਿਰ ਦੂਸਰੀ ਗੱਡੀ ਉੱਥੇ ਖੜੀ ਸੀ ਤਾਂ ਅਚਾਨਕ ਉਹ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਈ, ਜਿਸ ਦੇ ਨਾਲ ਦੋਨਾਂ ਗੱਡੀਆਂ ਦਾ ਬਹੁਤ ਹੀ ਭਿਆਨਕ ਨੁਕਸਾਨ ਹੋ ਗਿਆ ਹੈ। ਤਾਂ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਉਹ ਤੁਰੰਤ ਹੀ ਗੱਡੀ ਛੱਡ ਕੇ ਭੱਜ ਗਿਆ ਏ। ਤਾਂ ਲੋਕਾਂ ਦੇ ਬਿਆਨ ਆਏ ਆ ਕਿ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਗੱਡੀ ਨਹੀਂ ਚਲਾਉਣੀ ਚਾਹੀਦੀ, ਜਿਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ, ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ। ਤਾਂ ਉਹਨਾਂ ਦਾ ਇਹ ਕਹਿਣਾ ਕਿ ਬੱਚਿਆਂ ਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ ਛੋਟੀ ਉਮਰ ਦੇ ਵਿੱਚ, ਜਿਸ ਦੇ ਨਾਲ ਬਹੁਤ ਸਾਰੀਆਂ ਜਾਨਾਂ ਜਾਂਦੀਆਂ ਨੇ, ਬਹੁਤ ਹੀ ਨੁਕਸਾਨ ਹੁੰਦੇ ਨੇ। ਤਾਂ ਉਹ ਬੱਚੇ ਦੇਖਦੇ ਵੀ ਨਹੀਂ ਜਦੋਂ ਗੱਡੀ ਚਲਾਉਂਦੇ ਆ, ਬਜ਼ੁਰਗ ਨਹੀਂ ਦੇਖਦੇ, ਬੱਚੇ ਨਹੀਂ ਦੇਖਦੇ, ਸਿੱਧਾ ਉਹ ਜਿਹੜੀ ਗੱਡੀ ਦੀ ਰਫ਼ਤਾਰ ਵਧਾਈ ਜਾਂਦੇ ਨੇ ਤੇ ਜਿਸ ਦੇ ਨਾਲ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਏ। ਤੁਸੀਂ ਇਸ ਪ੍ਰਤੀ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਦੋਸਤੋ, ਇੱਕ ਹੋਰ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਪਾਣੀ ਗੰਦਲਾ ਹੋਣ ਦੇ ਕਾਰਨ ਕਈ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਇਹ ਖਬਰ ਸੰਗਰੂਰ ਦੇ ਇੱਕ ਇਲਾਕਾ ਭੁੱਲਣ ਤੋਂ ਆ ਰਹੀ ਆ। ਤੁਹਾਨੂੰ ਇਸ ਬਾਰੇ ਅੱਗੇ ਜਾਣਕਾਰੀ ਦਿੰਨੇ ਆ ਕਿ ਪਾਣੀ ਗੰਦਲਾ ਹੋਣ ਦੇ ਕਾਰਨ ਬਹੁਤ ਸਾਰੇ ਜਿਹੜੇ ਲੋਕ ਆ ਪਰੇਸ਼ਾਨ ਹੋ ਚੁੱਕੇ ਆ ਤੇ ਕਈ ਲੋਕਾਂ ਦੀਆਂ ਜਿਹੜੀਆਂ ਜਾਨਾਂ ਜਾ ਚੁੱਕੀਆਂ ਨੇ। ਪਿੰਡ ਦੇ ਵਿਅਕਤੀਆਂ ਦੇ ਬਿਆਨ ਆਏ ਆ ਕਿ ਜਿਹੜਾ ਭੁੱਲਣ ਇਲਾਕਾ ਗਾ, ਇਸ ਵਿੱਚ ਲੋਕ ਆ ਜਿਹੜੇ ਪਾਣੀ ਨੂੰ ਲੈ ਕੇ ਬਹੁਤ ਹੀ ਦੁਖੀ ਆ, ਕਿਉਂਕਿ ਜਿਹੜਾ ਉਸ ਪਿੰਡ ਵਿੱਚ ਪਾਣੀ ਆ ਉਹ ਸਾਫ਼ ਨਹੀਂ ਆ, ਪੂਰਾ ਗੰਦਲਾ ਹੋ ਚੁੱਕਿਆ ਹੈ। ਤੇ ਡਾਕਟਰਾਂ ਦਾ ਇਹ ਕਹਿਣਾ, ਜੇਕਰ ਤੁਸੀਂ ਇਸ ਪਾਣੀ ਦੀ ਵਰਤੋਂ ਕਰੋਗੇ ਤਾਂ ਤੁਸੀਂ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਆ। ਇਸ ਦੇ ਲਈ ਉਹ 2 ਕਿਲੋਮੀਟਰ ਦੂਰ ਜਾਂਦੇ ਆ, ਉੱਥੇ ਇੱਕ ਨਹਿਰ ਆਉਂਦੀ ਆ, ਉੱਥੋਂ ਪਾਣੀ ਲਿਆਉਂਦੇ ਆ। ਤੇ ਲੋਕਾਂ ਦੇ ਕੁਝ ਬਿਆਨ ਇਹ ਆਏ ਆ, ਜੇਕਰ ਕੋਈ ਨੌਜਵਾਨ ਪਾਣੀ ਭਰਦਾ ਜਾਂ ਕਿਸੇ ਨੂੰ ਚੱਕਰ ਆਉਂਦਾ ਤਾਂ ਉਸ ਨਹਿਰ ਦੇ ਕੋਲੇ ਕੋਈ ਵੀ ਸੇਫ ਵਾਲੀ ਜਗ੍ਹਾ ਨਹੀਂ ਗੀ। ਜੇਕਰ ਕਿਸੇ ਦਾ ਪੈਰ ਫਿਸਲ ਗਿਆ, ਉਹ ਪਾਣੀ ਦੇ ਵਿੱਚ ਡਿੱਗ ਸਕਦਾ ਹੈ, ਤਾਂ ਉਸ ਟਾਈਮ ਵੀ ਉਹ ਕਿਸੇ ਵਿਅਕਤੀ ਦੀ ਜਾਨ ਜਾ ਸਕਦੀ ਆ। ਉਹਨਾਂ ਦਾ ਕਹਿਣਾ ਇਹ ਹੈ ਕਿ ਕਈ ਵਾਰੀ ਕੋਈ ਬਜ਼ੁਰਗ ਪਾਣੀ ਭਰਦਾ, ਕਿਸੇ ਦਾ ਪੈਰ ਫਿਸਲ ਗਿਆ ਤੇ ਉਹ ਨਹਿਰ ਦੇ ਵਿੱਚ ਡਿੱਗ ਗਿਆ, ਉਸ ਦੀ ਜਾਨ ਵੀ ਜਾ ਚੁੱਕੀ, ਤੇ ਜਿਹੜੇ ਪਾਣੀ ਨਹੀਂ ਪੀਂਦੇ ਤੇ ਉਹਨਾਂ ਦੀ ਤਾਂ ਜਾਨ ਜਾਣੀ ਜਾਣੀ ਆਗੀ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਬਹੁਤ ਸਾਰੀਆਂ ਸਰਕਾਰਾਂ ਬਦਲੀਆਂ ਨੇ, ਸਾਡੇ ਪਿੰਡ ਕਿਸੇ ਨੇ ਆ ਕੇ ਸਾਡੀ ਜਿਹੜੀ ਸਮੱਸਿਆ ਉਹ ਨਹੀਂ ਸੁਣੀ, ਨਾ ਹੀ ਉਸ ਦਾ ਹੱਲ ਕੀਤਾ ਗਿਆ। ਪਾਣੀ ਗੰਦਲਾ ਹੋਣ ਕਰਕੇ ਅਸੀਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਹਾਂ।
ਕੋਈ ਗੱਲ ਨਹੀਂ, ਜੇਕਰ ਅਸੀਂ ਇਸ ਨਹਿਰ ਦੇ ਵਿੱਚ ਪਾਣੀ ਲਿਆਉਂਦੇ ਹਾਂ, ਆਪਣੀ ਜਿਹੜੀ ਪਿਆਸ ਬੁਝਾਉਂਦੇ ਹਾਂ, ਵਰਤੋਂ ਕਰਦੇ ਹਾਂ, ਪਰ ਜਦੋਂ ਮੀਂਹ ਪੈਂਦਾ ਤਾਂ ਇਸ ਨਹਿਰ ਦੇ ਵਿੱਚ ਵੀ ਪਾਣੀ ਗੰਧਲਾ ਹੋ ਜਾਂਦਾ। ਕਈ ਵਾਰੀ ਇਸ ਨਹਿਰ ਦੇ ਵਿੱਚ ਜਿਹੜੀਆਂ ਲਾਸ਼ਾਂ ਵੀ ਆਉਂਦੀਆਂ ਤੇ ਸਾਨੂੰ ਫਿਰ ਵੀ ਇਹ ਪਾਣੀ ਪੀਣਾ ਪੈਂਦਾ ਏ। ਤਾਂ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਵਿੱਚ ਪਾਣੀ ਸਾਫ਼ ਨਾ ਹੋਣ ਕਰਕੇ ਬਹੁਤ ਸਾਰੇ ਲੋਕ ਆ ਉਹ ਮਰ ਜਾਂਦੇ ਨੇ ਤੇ ਅਸੀਂ ਜੇਕਰ ਇਸ ਪਾਣੀ ਦੀ ਵਰਤੋਂ ਕਰਦੇ ਹਾਂ, ਜਿਹੜਾ ਪਾਣੀ ਗੰਧਲਾ, ਤਾਂ ਅਸੀਂ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਵੀ ਹੋ ਸਕਦੇ ਹਾਂ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ ਸੰਗਰੂਰ ਦੇ ਇੱਕ ਭੁੱਲਣ ਇਲਾਕੇ ਤੋਂ ਆ ਰਹੀ ਆ। ਬਹੁਤ ਸਾਰੇ ਲੋਕ ਆ ਪਰੇਸ਼ਾਨ ਹੋ ਚੁੱਕੇ ਆ ਗੰਧਲੇ ਪਾਣੀ ਨੂੰ ਲੈ ਕੇ। ਉਹਨਾਂ ਨੇ ਇਹ ਕਿਹਾ, ਜੇਕਰ ਅਸੀਂ ਗੰਧਲੇ ਪਾਣੀ ਦੀ ਵਰਤੋਂ ਕਰਦੇ ਹਾਂ ਪੀਣ ਲਈ, ਨਹਾਉਣ ਦੇ ਲਈ, ਕਿਸੇ ਵੀ ਕੰਮ ਦੇ ਲਈ, ਤਾਂ ਡਾਕਟਰਾਂ ਦਾ ਇਹ ਕਹਿਣਾ ਹੈ ਤੁਸੀਂ ਜੇਕਰ ਇਸ ਪਾਣੀ ਦੀ ਵਰਤੋਂ ਕਰੋਗੇ ਤਾਂ ਤੁਸੀਂ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਆ। ਤੇ ਇਸ ਦੇ ਲਈ ਸਾਨੂੰ 2 ਕਿਲੋਮੀਟਰ ਦੂਰ ਜਾਣਾ ਪੈਂਦਾ ਏ ਤੇ ਉੱਥੋਂ ਅਸੀਂ ਇੱਕ ਨਹਿਰ ਆ, ਉੱਥੇ ਪਾਣੀ ਭਾਵੇਂ ਦੀ ਹਲੇ ਤਾਂ ਸਾਫ਼ ਆ, ਪਾਣੀ ਪੀਣ ਵਾਲਾ, ਪਰ ਕਈ ਵਾਰ ਜਦੋਂ ਮੀਂਹ ਆ ਜਾਂਦਾ, ਕਿਸੇ ਦੀਆਂ ਲਾਸ਼ਾਂ ਆਉਂਦੀਆਂ, ਤਾਂ ਇਹ ਪਾਣੀ ਵੀ ਸਾਡੇ ਲਈ ਬਹੁਤ ਹੀ ਖਤਰਨਾਕ ਹੋ ਜਾਂਦਾ ਏ ਤੇ ਬਹੁਤ ਹੀ ਸਾਡੇ ਸਰੀਰ ਨੂੰ ਹਾਨੀਕਾਰਕ ਹੋ ਸਕਦਾ ਏ। ਉਹਨਾਂ ਦਾ ਇਹ ਕਹਿਣਾ ਕਿ ਬਹੁਤ ਸਾਰੀਆਂ ਜਿਹੜੀਆਂ ਸਰਕਾਰਾਂ ਬਦਲੀਆਂ ਗਈਆਂ ਤੇ ਨਵੀਆਂ ਬਣੀਆਂ, ਸਾਡੀ ਕਿਸੇ ਨੇ ਵੀ ਇਸ ਪਿੰਡ ਵਿੱਚ ਆ ਕੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਕੋਈ ਵੀ ਹੱਲ ਨਹੀਂ ਕੀਤਾ, ਜਿਸ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਲੋਕ, ਉਸ ਇਲਾਕੇ ਦੇ ਲੋਕ ਜਿਹੜੇ ਆ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਆ। ਉਹ ਆਪਣਾ ਇਹ ਦੁੱਖ ਵੀ ਦੱਸਦੇ ਆ ਕਿ ਅਸੀਂ ਜਦੋਂ ਇਸ ਨਹਿਰ ਵਿੱਚ ਪਾਣੀ ਭਰਦੇ ਹਾਂ ਤਾਂ ਸਾਨੂੰ ਡਰ ਵੀ ਲੱਗਦਾ, ਜੇਕਰ ਸਾਡਾ ਪੈਰ ਫਿਸਲ ਗਿਆ ਜਾਂ ਸਾਨੂੰ ਅਚਾਨਕ ਚੱਕਰ ਆ ਗਿਆ ਤਾਂ ਉੱਥੇ ਵੀ ਕੋਈ ਵੀ ਸੇਫ ਵਾਲੀ ਕੋਈ ਜਗ੍ਹਾ ਨਹੀਂ ਗੀ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਬਚਾਵਾਂਗੇ? ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਏ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।